ਅਹ ਜੀ ਮੈਮ, ਸੋ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਤੁਸੀਂ ਜਿੱਤ ਚੁੱਕੇ ਹੋ। ਚਾਲੀ ਪਿੰਡਾਂ ਦੇ ਲੋਕਾਂ ਨੇ ਫਤਵਾ ਤੁਹਾਡੇ ਹੱਕ ਦੇ ਵਿੱਚ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਤਾਜ ਸਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਤਿੰਦਰ ਕੌਰ, ਪਿੰਡ ਖੁੰਡੀ ਤੋਂ ਸਰਪੰਚ ਰੈਗੂਲਰ ਤੀਜੀ ਵਾਰ ਬਣੀ। National award Aam Aadmi party ਦੋ ਹਜ਼ਾਰ ਇੱਕੀ ਵਿੱਚ ਜੁਆਇਨ ਕੀਤੀ। ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਜਦੋਂ ਪਾਰਟੀ ਵਿੱਚ ਆਏ, ਇਹਨਾਂ ਦੇ ਨਾਲ ਹੀ ਪਾਰਟੀ ਵਿੱਚ ਆਏ ਜੀ। ਜ਼ੋਨ ਨੰਬਰ ਅੱਠ ਤਿੱਬੜ ਤੋਂ ਮੈਨੂੰ ਕੈਂਡੀਡੇਟ ਐਲਾਨਿਆ ਗਿਆ ਜੀ ਜ਼ਿਲ੍ਹਾ ਪ੍ਰੀਸ਼ਦ ਦਾ। ਜਦੋਂ ਮੈਨੂੰ ਇਹ ਇਸ ਬਾਰੇ ਪਤਾ ਲੱਗਾ ਕਿ ਜੋ ਭਾਜੀ ਜਗਰੂਪ ਸਿੰਘ ਸੇਖਵਾਂ ਤੇ ਬਹਿਲ ਸਾਹਿਬ ਦੇ ਹਲਕੇ ਤੋਂ ਮੈਨੂੰ ਕੈਂਡੀਡੇਟ ਐਲਾਨਿਆ ਗਿਆ, ਚਾਲੀ ਪਿੰਡ ਮੇਰੇ ਕੋਲ ਹੀ। ਰਾਤ ਦਿਨ ਮਿਹਨਤ ਕੀਤੀ ਹੈ, ਲੋਕਾਂ ਦਾ ਪਿਆਰ ਮਿਲਿਆ ਜੀ। ਇਹ ਪਿਆਰ ਦਾ ਸਦਕਾ ਹੀ ਮੈਨੂੰ ਇਹ ਤਾਜ ਜਿਹੜਾ ਬਖਸ਼ਿਸ਼ ਹੋਇਆ। ਮੈਨੂੰ ਮਾਣ ਆ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੇ ਮੋਹਰ ਲਾਈ ਹੈ ਪਬਲਿਕ ਨੇ ਜੀ। ਜਦ ਪਿੰਡਾਂ ਵਿੱਚ ਜਾਂਦੀ ਹਾਂ, ਬਹੁਤ ਸਾਰੇ ਬਜ਼ੁਰਗ ਜਿਹੜੇ ਹਨ, ਮਾਤਾਵਾਂ ਜੱਫੀ ਪਾ ਕੇ ਮਿਲਦੀਆਂ ਸੀ, ਖੁਸ਼ੀ ਹੁੰਦੀ ਸੀ ਕਿ ਮੈਂ ਆਈ ਹਾਂ ਤੇ ਮੈਨੂੰ ਇਹ ਪਿਆਰ ਮਿਲ ਰਿਹਾ। ਪਰ ਪਬਲਿਕ ਨੇ ਜਿੰਨਾ ਪਿਆਰ ਮੈਨੂੰ ਕੰਪੇਨਿੰਗ ਵਿੱਚ ਦਿੱਤਾ, ਓਨਾ ਹੀ ਉਹਨਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਦਿੱਤਾ। ਇਹ ਗੱਲ ਦਾ ਮੈਂ ਧੰਨਵਾਦ ਕਰਨੀ ਆ ਬਹਿਲ ਸਾਹਿਬ ਦਾ ਵੀ, ਸ- ਭਾਜੀ ਜਗਰੂਪ ਸਿੰਘ ਸੇਖਵਾਂ ਜੀ ਦਾ ਵੀ, ਕਿ ਉਹਨਾਂ ਨੇ ਮੇਰੇ ਤੇ ਇਹ ਭਰੋਸਾ ਜਤਾ ਕੇ ਮੈਨੂੰ ਟਿਕਟ ਦਿੱਤੀ ਤੇ ਮੈਂ ਇਹ ਟਿਕਟ ਤੇ ਜਿਹੜੀ ਸੀਟ ਸੀ ਇਹ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈ ਹੈ ਜੀ। ਤੇ ਭਗਵੰਤ ਮਾਨ ਦੇ ਕੀਤੇ ਹੋਏ ਕੰਮਾਂ ਤੇ ਪਬਲਿਕ ਨੇ ਮੋਹਰ ਲਾਈ।
ਸੋ ਅ, ਵਿਰੋਧੀਆਂ ਨੇ ਕਾਫੀ ਜਿਹੜੇ ਐਲੀਗੇਸ਼ਨ ਲਾਏ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਧੱਕੇਸ਼ਾਹੀ ਕਰ ਰਹੀ ਹੈ, ਧੱਕੇਸ਼ਾਹੀ ਨਾਲ ਸੀਟਾਂ ਜਿੱਤ ਰਹੀ ਆ, ਕਿਵੇਂ ਕਹਿਣਾ ਚਾਹੋਗੇ?
ਵੇਖੋ ਜੀ, ਵਿਰੋਧੀ ਦਾ ਕੰਮ ਹੁੰਦਾ ਵਿਰੋਧ ਕਰਨਾ। ਜੇ ਆਂਦੇ ਨੇ ਵੀ ਵਿਰੋਧ ਇਹ ਗੱਲ ਕਹਿ ਰਹੇ ਨੇ ਕਿ ਇਹਨਾਂ ਨੇ ਧੱਕੇਸ਼ਾਹੀ ਕੀਤੀ ਹੈ, ਫਿਰ ਇਲੈਕਸ਼ਨਾਂ ਹੋਈਆਂ ਨੇ, ਇਲੈਕਸ਼ਨਾਂ ਦੇ ਵਿੱਚ ਵੋਟਾਂ ਵੀ ਪਈਆਂ ਨੇ, ਸਾਰਾ ਪ੍ਰੋਸੈਸ ਜਿੱਦਾਂ ਚੱਲਦਾ ਇਲੈਕਸ਼ਨਾਂ ਦਾ ਉਵੇਂ ਹੀ ਚੱਲਿਆ। ਜਿੱਥੇ ਸਾਡੇ ਕੈਂਡੀਡੇਟ ਹਾਰੇ ਨੇ ਤੇ ਕਾਂਗਰਸ ਦੇ ਜਿੱਤੇ ਨੇ, ਉੱਥੇ ਧੱਕਾ ਕਿਉਂ ਨਹੀਂ ਹੋਇਆ? ਜਿੱਥੇ ਜਿੱਤ ਗਏ ਨੇ ਉੱਥੇ ਕਹਿ ਰਹੇ ਨੇ ਕਿ ਧੱਕਾ ਹੋ ਗਿਆ। ਪਰ ਜਦੋਂ ਸਰਕਾਰਾਂ ਇਮਾਨਦਾਰੀ ਨਾਲ ਕੰਮ ਕਰਦੀਆਂ ਨੇ, ਮਾਨ ਸਾਹਿਬ ਨੇ ਬਹੁਤ ਵਧੀਆ ਪੰਜਾਬ ਵਿੱਚ ਕੰਮ ਕੀਤਾ, ਹਰ ਥਾਂ ਇਲੈਕਸ਼ਨ ਹੋਈ ਹੈ। ਜਿੱਥੇ ਲੱਗਦਾ ਸੀ ਕਾਂਗਰਸ ਨੂੰ ਜਾਂ ਵਿਰੋਧੀ ਦੂਜੀ ਪਾਰਟੀ ਨੂੰ ਕਿ ਸਾਡਾ ਕੈਂਡੀਡੇਟ ਮਾੜਾ ਹਾਰ ਜਾਏਗਾ, ਉੱਥੇ ਉਹਨਾਂ ਨੇ ਫਾਈਲਾਂ ਹੀ ਗਲਤ ਭਰਤੀਆਂ ਤੇ ਰੋਸ ਜਿਹੜਾ ਉਹ ਸਰਕਾਰ ਤੇ ਛੱਡਣਾ ਕੋਈ ਠੀਕ ਨਹੀਂ ਹੈ। ਤੇ ਪਹਿਲਾਂ ਹੀ ਇਮਾਨਦਾਰੀ ਨਾਲ ਤੁਰੇ ਰਹੋ ਤੇ ਕੀਤੇ ਕੰਮਾਂ ਦਾ ਮੁੱਲ ਜਿਹੜਾ ਉਹ ਪਬਲਿਕ ਪਾਉਂਦੀ ਹੈ ਜੀ।
ਚਾਲੀ ਪਿੰਡਾਂ ਦੇ ਵਿੱਚ ਫੀਲਡ ਵਿੱਚ ਗਏ ਹੋ, ਇਲੈਕਸ਼ਨ ਦੇ ਦੌਰਾਨ ਚੋਣਾਂ ਦੇ ਵਿੱਚ ਮਿਹਨਤ ਕੀਤੀ ਆ। ਸੋ ਵਿਕਾਸ ਕਾਰਜ ਪਿੰਡਾਂ ਦੇ ਕਾਫੀ ਜਿਹੜੇ ਅ, ਦੇਖਿਆ ਅਸੀਂ ਵੀ ਵੀ ਅਧੂਰੇ ਕੰਮ ਜਿਹੜੇ ਕਾਫੀ ਨੇ ਪਿੰਡਾਂ ਦੇ ਵਿੱਚ, ਵਿਕਾਸ ਪੱਖੋਂ ਜਿਹੜੇ ਪਛੜੇ ਹੋਏ ਪਿੰਡ ਨੇ। ਕਰੀਬ ਚਾਰ ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਸਰਕਾਰ ਬਣੀ ਨੂੰ। ਸੋ ਕਿਵੇਂ ਦੇਖਦੇ ਹੋ ਤੁਸੀਂ ਇਹ ਵਿਕਾਸ ਕਾਰਜ ਪਿੰਡਾਂ ਦੇ?
ਵੇਖੋ ਜੀ, ਜਦੋਂ ਮੈਨੂੰ ਪਿੰਡਾਂ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਬਹੁਤ ਸਾਰੇ ਪਿੰਡਾਂ ਵਿੱਚ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ ਸੀ। ਹੁਣ ਜਿਹੜਾ ਕੰਮ ਪ੍ਰੋਸੈਸ ਨਾ ਹੁੰਦਾ ਹੈ, ਜੇ ਅਸੀਂ ਉਹਨੂੰ ਪਹਿਲਾਂ ਹੀ ਇੱਕ ਵਿਉਂਤਬੰਦੀ ਨਾ ਕਰਾਂਗੇ ਤੇ ਉਹ ਕੰਮ ਕਦੀ ਵੀ ਜਿਹੜਾ ਖਰਾਬ ਨਹੀਂ ਹੋਏਗਾ। ਸਾਡੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਮੈਂ ਵੇਖਿਆ ਕਿ ਸੀਵਰੇਜ ਪੈ ਰਹੇ ਨੇ, ਇੰਟਰਲੋਕ ਲੱਗ ਰਹੀ ਹੈ। ਉਹ ਜਿਹੜਾ ਕੰਮ ਆ ਉਹ ਇੱਕ ਪ੍ਰੋਸੈਸ ਦੇ ਨਾਲ ਹੋਣ ਡਿਆ। ਜਿੱਥੇ ਕਿਤੇ ਕੰਮ ਨਹੀਂ ਪ੍ਰੋਸੈਸ ਨਾ ਹੁੰਦਾ, ਉਹ ਕੀ ਹੁੰਦਾ ਕਿ ਸਾਡਾ ਪੈਸਾ ਵੇਸਟ ਹੁੰਦਾ ਹੈ। ਜਦੋਂ ਅਸੀਂ ਇੱਕ ਕੰਮ ਕਰ ਲੈਂਦੇ ਹਾਂ ਤੇ ਦੂਜਾ ਕੰਮ ਕਰਨ ਲਈ ਪਹਿਲੇ ਦਾ ਨੁਕਸਾਨ ਕਰ ਲੈਂਦੇ ਹਾਂ, ਉੱਥੇ ਸਾਡਾ ਟਾਈਮ ਵੀ ਖਰਾਬ ਹੁੰਦਾ, ਪੈਸਾ ਵੀ ਖਰਾਬ ਹੁੰਦਾ। ਤੇ ਕੋਈ ਵੀ ਕੰਮ ਕਰਨਾ ਉਹਨੂੰ ਵਿਉਂਤਬੰਦੀ ਨਾ ਕਰੋ, ਪਹਿਲਾਂ ਉਹਦਾ ਪ੍ਰੋਸੈਸ ਤਿਆਰ ਕਰੋ ਕਿ ਇਹ ਕਰਨਾ ਤੇ ਕਿਵੇਂ ਕਰਨਾ, ਤੇ ਕਦੀ ਵੀ ਇਹੋ ਜਿਹਾ ਜਿਹੜਾ ਨੁਕਸਾਨ ਸਾਡਾ ਨਾ ਹੋਵੇ। ਬਾਕੀ ਜਿਹੜਾ ਸਤਾਰਾਂ ਸਾਲਾਂ ਦੇ ਵਿੱਚ ਕੰਮ ਨਹੀਂ ਹੋਇਆ, ਮਾਨ ਸਾਹਿਬ ਨੇ ਉਹ ਚਾਰ ਸਾਲ 'ਚ ਕਰਕੇ ਦੱਸਿਆ ਹੈ। ਡਿਵੈਲਪਮੈਂਟ ਪਿੰਡਾਂ ਵਿੱਚ ਹੁੰਦੀ ਰਹਿੰਦੀ ਹੈ ਜੀ। ਵੇਖੋ, ਮੈਨੂੰ ਵੀ ਪੰਦਰਾਂ ਸਾਲ ਸਰਪੰਚੀ ਕਰਦੀ ਨੂੰ ਹੋਇਆ, ਪਰ ਮੇਰਾ ਪਿੰਡ ਵੇਖੋ ਇੱਕ ਸ਼ਹਿਰ ਦੀ ਤਰ੍ਹਾਂ। ਮੇਰੇ ਪਿੰਡ ਦੇ ਕਰਕੇ ਹੀ ਮੈਨੂੰ ਬਾਹਰੋਂ ਵੋਟਾਂ ਮਿਲੀਆਂ ਕਿ ਜੇ ਸਰਪੰਚ ਸਾਹਿਬ ਨੇ ਆਪਣੇ ਪਿੰਡ ਵਿੱਚ ਇੰਨਾ ਸੋਹਣਾ ਕੰਮ ਕੀਤਾ ਹੈ ਤੇ ਇਹ ਬਾਹਰ ਵੀ ਚਾਲੀਆਂ ਪਿੰਡਾਂ ਵਿੱਚ ਕਰਨਗੇ। ਔਰ ਮੈਂ ਲੋਕਾਂ ਨੂੰ ਇਹ ਵੀ ਭਰੋਸਾ ਦੇ ਕੇ ਆਈ ਹਾਂ ਕਿ ਜੇ ਮੈਂ ਜਿੱਤ ਕੇ ਜਾਵਾਂਗੀ ਤੇ ਤੁਹਾਡੇ ਪਿੰਡ ਨੂੰ ਵੀ ਮੈਂ ਆਪਣੇ ਪਿੰਡ ਦੀ ਤਰ੍ਹਾਂ ਬਣਾਵਾਂਗੀ। ਤੇ ਧੰਨਵਾਦ ਪਬਲਿਕ ਦਾ, ਵੋਟਰਾਂ ਸਪੋਰਟਰਾਂ ਦਾ, ਸਰਪੰਚ ਦਾ, ਮੋਹਤਬਰਾਂ ਦਾ, ਜਿਨ੍ਹਾਂ ਨੇ ਮੇਰੀ ਇੰਨੀ ਸਪੋਰਟ ਕਰਕੇ ਪੰਜ ਸੱਤ ਦਿਨ ਦੀ ਇਲੈਕਸ਼ਨ ਵਿੱਚ ਮੈਨੂੰ ਵੱਡੀ ਲੀਡ ਦੇ ਕੇ ਜਿਤਾਇਆ ਜੀ। ਧੰਨਵਾਦ ਸੰਗਤ ਦਾ ਤੇ ਧੰਨਵਾਦ ਮੇਰੇ ਲੀਡਰਾਂ ਦਾ ਜਿਨ੍ਹਾਂ ਨੇ ਮੈਨੂੰ ਇਹ ਸੀਟ ਦਿੱਤੀ, ਮੇਰੇ ਤੇ ਭਰੋਸਾ ਕੀਤਾ ਤੇ ਅੱਜ ਮੈਂ ਇਹ ਸੀਟ ਜਿੱਤ ਕੇ ਆਪਣੀ ਸਰਕਾਰ ਦੀ ਝੋਲੀ ਵਿੱਚ ਪਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।